ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਤਨਸਰੀ ਬਹਲਾਤੀ ਜਾ ਕਰ ਚਾਤਨ ਸਚ ਹੈ ਨਉ ਰਖ ਕਵਾਰ ਮਨ ਮੁਖ ਭੂਲੇ ਅੰਧ ਗਵਾਰ ਵੇਖਿਆ ਕੈ ਤਨ ਸਦਾ ਦੁੱਖ ਹੋਏ ਨਾ ਸਾਥ ਜਾਏ ਨਾ ਪ੍ਰਾਪਤ ਹੋਏ ਕਾਚਾ ਤਨ ਸੰਚ ਹੈ ਮੂਰਖ ਗਵਾਰ ਮਨ ਮੁਖ ਭੂਲੇ ਅੰਧ ਗਵਾਰ ਦੇਖਿਆ ਕੈ ਤਨ ਸਦਾ ਦੁਖ ਹੋਏ ਨਾ ਸਾਥ ਜਾਏ ਨਪਰਾਪਤ ਹੋਏ ਸਾਚਾ ਧਨ ਗੁਰਮਤੀ ਪਾਏ ਕਾਚਾ ਧਨ ਫਨਾ ਆਵੇ ਜਾਏ ਰਹਾ ਮਨਮੁਖ ਭੂਲੇ ਸਭ ਮਰਹਿ ਗਵਾਰ ਆਉ ਜਲ ਡੂਬੇ ਨਾ ਪਰਵਾਰ ਨ ਪਾਰ ਸਤਪੁਰ ਭੇਟੇ ਪੂਰੇ ਬਾਗ ਸਾਜ ਰਤੇ ਐਦ ਸੁਬਹਿ ਰਾਗ ਚਾਹ ਜੁਗ ਮੈਂ ਅੰਮ੍ਰਿਤ ਸਾਚੀ ਬਾਣੀ ਆਗ ਹਰ ਨਾਮ ਸੁਮਾਣੀ ਸਤ ਸਾਕ ਤਰਸੈ ਸਭ ਲੋਏ ਪੂਰ ਭਾਗ ਪ੍ਰਾਪਤ ਹੋਏ ਸਭ ਕਿਛ ਸਾਚਾ ਸਾਚਾ ਹੈ ਸੋਏ ਉਤਮ ਬ੍ਰਹਮ ਪਛਾਣੇ ਕੋਏ ਸਚ ਸਾਚਾ ਸਚਿਆ ਫਤਲਾਏ ਨਾਨਕ ਆਪੇ ਵਖੈ ਆਪੇ ਸਚ ਲਾਏ ਸਭ ਕਿਛ ਸਾਚਾ ਸਾਚਾ ਹੈ ਸੋਏ ਬਹੁਤਮ ਬ੍ਰਹਮ ਪਛਾਣੇ ਕੋਏ ਸੱਚ ਸਾਚਾ ਸਚਿਆ ਪਿਤੜਾਏ ਨਾਨਕ ਆਪੇ ਵੇਖੈ ਆਪੇ ਸਚ ਲਾਏ ਵਾਹੇ ਗੁਰਜੀਤ ਕਾ ਖਾਲਸਾ ਵਾਹੇ ਗੁਰਜੀਤ ਕੀ ਫਤਹਿ